ਤੁਸੀਂ ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਅੱਜ ਅਸੀਂ ਜਗਰਾਉਂ ਪਸ਼ੂ ਮੇਲੇ ਤੇ ਆਏ ਹਾਂ, ਜਿੱਥੇ ਪਸ਼ੂਆਂ ਦੀ ਦੁੱਧ ਚੁਆਈ, ਸੁੰਦਰਤਾ ਮੁਕਾਬਲੇ ਤੇ ਹੋਰ ਕਈ ਤਰ੍ਹਾਂ ਦੇ ਮੁਕਾਬਲਿਆਂ ਦੇ ਵਿੱਚ ਮੱਝਾਂ, ਗਾਵਾਂ, ਝੋਟੀਆਂ ਜਿਹੜੀਆਂ ਹਿੱਸਾ ਲੈ ਰਹੀਆਂ। ਸੋ ਇੱਥੇ ਜਿਹੜੇ ਵੱਖ-ਵੱਖ ਕੰਪਨੀਆਂ ਵੱਲੋਂ ਸਟਾਲ ਲਾਏ ਗਏ ਆ, ਜਿਨ੍ਹਾਂ ਦੇ ਵਿੱਚ ਪਸ਼ੂਆਂ ਦੇ ਨਾਲ ਸੰਬੰਧਿਤ ਜੋ ਪ੍ਰੋਡਕਟਸ ਨੇ ਉਹ ਡਿਸਪਲੇ ਕੀਤੇ ਗਏ ਆ। ਔਰ ਬੜਾ ਮਨ ਖੁਸ਼ ਹੋਇਆ ਕਿ ਮੋਗੇ ਦੀ ਇੱਕ ਮਸ਼ਹੂਰ ਫਰਮ pmark, ਜਿਹੜੀ ਕਿ 1933 ਤੋਂ ਲੈ ਕੇ ਜਿਹੜਾ ਲੋਕਾਂ ਦੀ ਸੇਵਾ ਦੇ ਵਿੱਚ ਹੈਗੀ ਹੈ, ਸੋ ਉਹਨਾਂ ਦੀ ਵੀ ਸਟਾਲ ਲੱਗੀ ਹੋਈ ਹੈ ਇੱਥੇ। ਸੋ ਆਪਾਂ ਜਾਣਕਾਰੀ ਲਵਾਂਗੇ ਉਹਨਾਂ ਤੋਂ ਕਿ ਉਹ ਕੀ ਕੀ ਇੱਥੇ ਡਿਸਪਲੇ ਕੀਤਾ ਹੋਇਆ ਹੈ ਤੇ ਇਹ ਜਿਹੜੇ ਪ੍ਰੋਡਕਟ ਹੈ ਉਹ ਕਿੰਨੇ ਕੁ ਕਾਸਟ ਇਫੈਕਟਿਵ ਹੈਗੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਜੀ?
ਬਹੁਤ ਵਧੀਆ।
ਮੇਰਾ ਨਾਮ ਵਿਕਰਾਂਤ ਹੈ ਜੀ। ਮੈਂ 15 ਸਾਲਾਂ ਤੋਂ pmark ਵਿੱਚ ਕੰਮ ਕਰ ਰਿਹਾ।
ਅੱਛਾ ਜੀ।
ਔਰ ਇਹ ਤੁਹਾਨੂੰ ਜਾਣ ਕੇ ਖੁਸ਼ੀ ਹੋਵੇਗੀ ਕਿ ਸਾਡਾ ਜਿਹੜਾ ਹੈਗਾ ਸਰੋਂ ਦਾ ਤੇਲ ਨੰਬਰ 1 ਤੇ ਹੈ ਪੂਰੇ ਆਲ ਓਵਰ ਇੰਡੀਆ।
ਅੱਛਾ ਜੀ।
ਜੀ ਸਰ, ਇਹ ਨੈਸ਼ਨਲ ਅਵਾਰਡ ਵਿਜੇਤਾ ਹੈ। ਇਹਨੂੰ ਨੈਸ਼ਨਲ ਅਵਾਰਡ ਮਿਲਿਆ ਹੋਇਆ ਸਰ ਜੀ ਕੁਆਲਿਟੀ ਦੇ।
ਓਕੇ।
ਔਰ ISI mark ਹੈ। ਔਰ ਸਾਡਾ ਸਰੋਂ ਜਿਹੜੀ ਹੈਗੀ ਕੋਹਲੂ ਦਾ ਤੇਲ ਹੈ, ਸਪੈਲਰ ਦਾ ਨਹੀਂ ਹੈ।
ਚੱਕ ਲਓ।
ਦਾ ਤੇਲ ਹੈ।
ਜੀ ਸਰ।
ਚੱਕ ਲਓ ਇੱਕ ਬੋਤਲ।
ਹੈਗਾ ਪੂਰੀ ਦੁਨੀਆ ਜਾਣੀ ਦੀ ਇਹਨੂੰ, ਇਹਦੀ ਤਾਂ ਟੀਵੀ ਤੇ ਵੀ ਐਡ ਆ ਰਹੀ ਹੈ ਤੇ ਹੋਰ ਵੀ ਕਈ ਤਰੀਕੇ ਦੇ ਨਾਲ। ਹੋਰ ਕੀ ਕੀ ਭਾਜੀ ਤੁਸੀਂ
ਇਹਦੇ ਤੋਂ ਇਲਾਵਾ ਹੀ ਇੱਕ ਤੋਂ ਇੱਕ ਤੇਲ ਹੈ ਜਿਹੜਾ ਪਿਓਰਟੀ ਪੱਖੋਂ ਲੇਹ ਲਦਾਖ, ਜੰਮੂ ਕਸ਼ਮੀਰ ਵਿੱਚ ਜਾਂਦਾ ਤੇ ਜੰਮਦਾ। ਆਮ ਤੇਲ ਹੈ ਜਿਹੜਾ ਪਿਓਰਟੀ ਪੱਖੋਂ ਜੰਮ ਜਾਂਦੇ ਆ। ਇਹ ਤੇਲ ਕਦੇ ਵੀ ਜੰਮਦਾ ਨਹੀਂ। ਇਹਦੀ ਪਿਓਰਟੀ ਕਾਰਨ ਹੀ ਜੰਮਦਾ ਨਹੀਂ। ਇਸ ਤੋਂ ਇਲਾਵਾ ਸਾਡੇ ਕੈਟਲ ਫੀਡ ਆਉਂਦੀ ਹੈ, ਮੈਸ਼ ਆਉਂਦੀ ਹੈ, ਪੈਲਟ ਆਉਂਦੀ ਹੈ, ਤੇ ISI mark ਆਉਂਦੀ ਹੈ। ਹਾਂ, ਇਸ ਤੋਂ ਇਲਾਵਾ ਸਾਡਾ ਦੇਸੀ ਘੀ ਵੀ ਆਉਂਦਾ ਹੈ ਜੀ ਇਸ ਕੰਪਨੀ ਦਾ। ਬਹੁਤ ਸਾਰੇ ਪ੍ਰੋਡਕਟ ਹੈ ਜਿਹੜੇ ਪਿਓਰਟੀ ਪੱਖੋਂ ਬਾਜ਼ਾਰ ਦੇ ਵਿੱਚ ਖਰੇ ਉਤਰ ਰਹੇ ਹੈ।
ਦੇਸੀ ਘਿਓ ਕਿੰਨੇ ਦਾ ਕਿਲੋ ਹੈ ਇਹ?
ਇਹ 560 ਰੁਪਏ ਪ੍ਰਤੀ ਲੀਟਰ ਹੈ ਜੀ।
ਇਹ ਮੱਝਾਂ ਦਾ ਘਿਓ?
ਹਾਂਜੀ, ਹਾਂਜੀ।
ਗਾਵਾਂ ਦਾ ਵੀ ਹੁੰਦਾ ਦੇਸੀ?
ਹਾਂਜੀ, ਤੇ ਗਾਵਾਂ ਦਾ ਵੀ।
ਉਹਦਾ ਕੀ ਰੇਟ ਚੱਲਦਾ?
ਮਿਕਸ ਹੈ।
ਇਹ ਵੈਸੇ ਮਿਕਸ ਹੈ। ਹਾਂਜੀ। ਇਸ ਤੋਂ ਇਲਾਵਾ ਸਾਡਾ ਪੈਲਟ ਹੈ, ਜਿਵੇਂ ਕੈਟਲ ਫੀਡ ਆਉਂਦੀ ਹੈ, ਮੈਸ਼ ਦੇ ਵਿੱਚ ਆਉਂਦੀ ਹੈ, ਗੋਲੀ ਦੇ ਵਿੱਚ ਵੀ ਪੈਲਟ ਆਉਂਦੀ ਹੈ।
ਇਹਨੂੰ ਸਟੀਮ ਨਾਲ ਤਿਆਰ ਕੀਤਾ ਜਾਂਦਾ ਹੈ।
ਰੋਸਟਡ ਫੀਡ ਹੈ।
ਹਾਂਜੀ।
ਰੋਸਟਡ ਫੀਡ ਹੈ?
ਹਾਂਜੀ, ਹਾਂਜੀ।
ਇਹਦੀ ਐਫੀਸ਼ੀਐਂਸੀ ਆਮ ਜਿਹੜੀ ਚੂਰਾ ਹੁੰਦੀ ਹੈ, ਦੂਜੀਆਂ ਫੀਡਾਂ ਜਿਹੜੀ ਚੂਰਾ
ਇੱਥੇ ਭਾਜੀ ਵਧੀਆ ਵਧੀਆ ਕੰਪਨੀਆਂ ਜਾਣੀ ਦੀ ਅਮੁਲ ਜਾਂ ਹੋਰ ਮੈਂ ਵੇਖਿਆ ਵੀ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਉਹਨਾਂ ਨੇ ਡਿਸਪਲੇ ਕੀਤੀਆਂ ਹੋਈਆਂ। ਕੀ ਤੁਹਾਨੂੰ ਇਹਦੇ ਤੇ ਵਿਸ਼ਵਾਸ ਆ ਵੀ ਇਹ ਜਿਹੜੇ ਪ੍ਰੋਡਕਟ ਆਪਣੇ ਹੈਗੇ ਆ, ਜਿਵੇਂ ਕੈਟ ਫੀਡ ਵਗੈਰਾ ਜਾਂ ਪਸ਼ੂਆਂ ਨਾਲ ਰਿਲੇਟਡ ਹੈਗੇ ਆ, ਵੀ ਉਹਨਾਂ ਦੇ ਬਰਾਬਰ ਸਟੈਂਡ ਕਰਨਗੇ?
ਹਾਂਜੀ।
ਬੈਟਰ ਜਾਣਗੇ?
ਸਭ ਤੋਂ
ਬੈਟਰ ਜਾਣਗੇ।
ਬਿਲਕੁਲ ਜੀ, ਬਿਲਕੁਲ ਬੈਟਰ ਜਾਣਗੇ, ਕਿਉਂਕਿ ਨਿਊ ਹੈ।
33 ਦੇ ਵਿੱਚੋਂ ਇਹ ਲੱਗੇ ਹੋਏ ਨੇ। 1933 ਦੇ ਵਿੱਚ ਜਦੋਂ ਇਹ ਲੱਗੇ ਹੋਏ ਨੇ ਤਾਂ ਇਹਨਾਂ ਨੇ ਮਸਟਰਡ ਆਇਲ ਦੇ ਵਿੱਚ ਜੋ ਆਪਣਾ ਨਾਮ ਤੇ ਮੁਕਾਮ ਇਹਨਾਂ ਨੇ ਪਾਇਆ, ਉਹੀ ਮੁਕਾਮ ਇਹ ਆਪਣਾ ਕੈਟਲ ਫੀਡ ਦੇ ਵਿੱਚ ਵੀ ਉੱਥੇ ਹੀ ਲੈ ਕੇ ਜਾਣਗੇ। ਅਫਲਾਟੌਕਸਿਨ ਨੂੰ ਇਹ ਮੱਦੇਨਜ਼ਰ ਰੱਖਦੇ ਹੋਏ ਆਪਣੇ ਹਰੇਕ ਬ੍ਰਾਂਡ ਦੇ ਵਿੱਚ ਜਾ ਰਹੇ ਨੇ। ਇਹਨਾਂ ਦਾ ਜਿਹੜਾ ਸਭ ਤੋਂ ਛੋਟਾ ਬੱਚਿਆਂ ਨੂੰ ਪਾਇਆ ਜਾਂਦਾ, ਉਹ ਕਫ ਸਟਾਰਟਰ ਪਾਇਆ ਜਾਂਦਾ, ਠੀਕ ਹੈ ਜੀ। ਕਫ ਸਟਾਰਟਰ ਦੇ ਅੱਛੇ ਰਿਜ਼ਲਟ ਨੇ, ਇਸ ਤੋਂ ਬਾਅਦ ਹੀਫਰ ਦੇ ਅੱਛੇ ਰਿਜ਼ਲਟ ਨੇ, ਠੀਕ ਹੈ ਜੀ। ਇੱਕ ਬੱਚੇ ਨੂੰ ਜੋ ਇੱਕ ਬੱਚੇ ਜਾਂ ਬੱਚੀ ਨੂੰ ਜਾਂ ਕੱਟੇ ਜਾਂ ਕੱਟੀ ਨੂੰ ਚੀਜ਼ ਚਾਹੀਦੀ ਹੁੰਦੀ ਹੈ, ਜੋ ਨਿਊਟ੍ਰੀਸ਼ਨ ਵੈਲਿਊ ਚਾਹੀਦੀਆਂ ਹੁੰਦੀਆਂ ਨੇ, ਉਹ ਇਹਦੇ ਵਿੱਚ ਹੈਗੀਆਂ ਨੇ। ਤੁਸੀਂ ਆਪਣਾ ਵਪਾਰ ਹੈ ਪੰਜਾਬ ਦਾ ਤੇ ਹਰਿਆਣੇ ਦਾ। ਪੰਜਾਬ ਪੂਰੇ ਇੰਡੀਆ ਰਿਪਰੈਜ਼ੈਂਟ ਕਰਦਾ ਹੈ ਵੱਛੀਆਂ ਦੇਣ ਦੇ ਵਿੱਚ। ਆਪਣੇ ਪੰਜਾਬ ਦੀਆਂ ਵੱਛੀਆਂ ਬਾਹਰ ਰਾਜਸਥਾਨ, ਗੁਜਰਾਤ ਦੇ ਵਿੱਚ ਐਕਸਪੋਰਟ ਕੀਤੀਆਂ ਜਾਂਦੀਆਂ ਨੇ। ਉਸੇ ਤਰ੍ਹਾਂ ਹਰਿਆਣੇ ਦੇ ਵਿੱਚੋਂ ਆਪਣੀਆਂ ਜਿਹੜੀਆਂ ਮੱਝਾਂ ਨੇ, ਉਹ ਐਕਸਪੋਰਟ ਕੀਤੀਆਂ ਜਾਂਦੀਆਂ ਆਲ ਇੰਡੀਆ ਨੂੰ। ਤੇ ਉਹਨਾਂ ਨੂੰ ਤਿਆਰ ਕਰਨ ਦੇ ਵਿੱਚ ਜੋ ਸਹਾਇਕ ਫੀਡ ਹੈ, ਉਹ ਇਸ ਟਾਈਮ ਪੀ ਮਾਰਕਾ ਨੰਬਰ 1 ਤੇ ਚੱਲ ਰਿਹਾ।
ਠੀਕ ਹੈ ਜੀ, ਤੁਹਾਡੇ ਕਹਿਣ ਤੋਂ ਭਾਵ ਜੋ ਤੇਲ ਦੇ ਵਿੱਚ ਨਾਮ ਬਣਾਇਆ, ਉਹੀ ਇਹ ਫੀਡ ਦੇ ਵਿੱਚ ਵੀ ਨਾਮ ਬਣਾਉਣ।
ਬਿਲਕੁਲ, ਕਿਉਂਕਿ ਜੀ ਸਭ ਤੋਂ ਪਹਿਲਾਂ ਤੋਂ ਫੀਡ 1933 ਤੋਂ ਤਾਂ ਤੇਲ ਦਾ ਚੱਲ ਰਿਹਾ ਸੀ ਕਾਰੋਬਾਰ ਸਾਡਾ। 1994 ਚ ਉਹਨਾਂ ਨੇ ਫੀਡ ਸਟਾਰਟ ਕਰਤੀ। ਜਿਹੜੇ ਕਿ ਹੁਣ ਮਾਰਕੀਟ ਦੇ ਵਿੱਚ ਆਪਾਂ ਦੇਖ ਰਹੇ ਹਾਂ ਸਟਾਲ ਵੱਖ-ਵੱਖ ਲੱਗੇ, ਇਹਨਾਂ ਤੋਂ ਬਹੁਤ ਸਮਾਂ ਬਾਅਦ ਚ ਆਇਆ। ਇਹਨਾਂ ਦੀ ਮਾਰਕੀਟ ਹੈ ਜਿਹੜੀ ਇੱਕ ਸਟੇਬਲ ਕੀਤੀ ਹੋਈ ਹੈ, ਬਹੁਤ ਵਧੀਆ ਵਾ, ਮਤਲਬ ਕਿ ਡਾਊਨ ਨਹੀਂ ਹੋਈ, ਅੱਗੇ ਤੋਂ ਵਧੀ ਹੋਈ ਹੈ।
ਸਰ, ਇਹ ਹੈਗਾ ਆਪਣਾ nestle ਕੰਪਨੀ ਦਾ, ਜਿਹੜਾ ਆਪਣਾ ਡੈਰੀ ਦਾ ਇਹ ਪਹਿਲੀ ਫੀਡ ਹੈਗੀ ਆ ਜਿਹੜੀ ਸਰਟੀਫਾਈਡ ਕਰਦੇ ਸੀ।
nestle ਕੰਪਨੀ ਵੱਲੋਂ।
ਹਾਂਜੀ, ਹਾਂਜੀ।
ਆਪਣੇ ਬ੍ਰਾਂਡਡ
ਬ੍ਰਾਂਡਡ ਹੈ ਜਾਨੀ।
ਹਾਂਜੀ, ਹਾਂਜੀ। ਲੇਕਿਨ ਅੱਜ ਵੀ ਡੈਰੀਆਂ ਵਾਲੇ ਡਿਮਾਂਡ ਕਰਦੇ ਆ, ਜਿਹੜੇ ਸਾਡੇ 20-22 ਸਾਲ ਤੋਂ ਪੁਰਾਣੇ ਕਾਊਂਟਰ ਚੱਲ ਰਹੇ।
ਜਿਹੜੇ ਆਲਰੇਡੀ ਚੱਲ ਰਹੇ ਆ ਸਰ, ਉਹ ਅੱਜ ਦੀ ਡੇਟ 'ਚ ਵੀ ਡਿਮਾਂਡ ਕਰਦੇ ਆ, ਸਾਨੂੰ ਪੀ ਮਾਰਕਾ ਹੀ ਦਿਓ। ਈਵਨ ਕਿ ਜਦੋਂ ਤੱਕ ਹੁਣ ਅੱਜ ਦੀ ਡੇਟ ਦੇ ਵਿੱਚ ਜਦੋਂ ਗਵਰਨਮੈਂਟ ਦੇ ਸਾਡਾ ਉਸ ਟਾਈਮ ਤੇ ISI mark ਤੋਂ ਸਾਡੀ ਕੁਆਲਿਟੀ ਦਾ ਪਤਾ।
ਇੱਕ ਚੀਜ਼ ਮੈਂ ਐਡ ਕਰਨਾ ਚਾਹਾਂਗਾ ਉਹਦੇ ਤੁਸੀਂ ਜੋ ਵੀ XYZ brand ਲੈ ਲਓ, ਉਹਨਾਂ ਦਾ ਕੋਈ ਪੁਰਾਣਾ ਡੀਲਰ ਨਹੀਂ ਮਿਲਦਾ, ਜਦਕਿ ਸਾਡੇ ਪੀ ਮਾਰਕਾ ਦੇ ਜੋ ਡੀਲਰ ਨੇ, 20 ਸਾਲ ਨਾਲ ਪੁਰਾਣੇ
ਮਿਲਣਗੇ।
ਸਾਡਾ ਨਾਮ ਅਸੀਂ ਆਪਣੀ ਡੀਲਰ ਨੂੰ।
ਸੋ ਇਹਨਾਂ ਨੌਜਵਾਨਾਂ ਨੇ ਦੱਸਿਆ ਕਿ ਜੋ ਪੀ ਮਾਰਕਾ ਨੇ ਤੇਲ ਦੇ ਖੇਤਰ ਦੇ ਵਿੱਚ ਆਪਣਾ ਨਾਮ ਕਮਾਇਆ, ਉਹੋ ਜਿਹਾ ਨਾਮ ਹੀ ਜਿਹੜਾ ਹੈਗਾ ਫੀਡ ਦੇ ਖੇਤਰ ਦੇ ਵਿੱਚ ਜਾਂ ਪਸ਼ੂਆਂ ਦੇ ਪ੍ਰੋਡਕਟਸ ਜਿਹੜੇ ਹੈਗੇ ਉਹਦੇ ਖੇਤਰ ਦੇ ਵਿੱਚ ਬਣਾਉਣ ਲਈ ਕੰਪਨੀ ਹੈ ਜਿਹੜੀ ਉਹ ਪੂਰੀ ਤਰ੍ਹਾਂ ਦ੍ਰਿੜ ਨਿਸ਼ਚਿਤ ਹੈ। ਸੋ ਇਹਨਾਂ ਨੇ ਇਹ ਵੀ ਦੱਸਿਆ ਕਿ ਵੀ ਹੋਰ ਕਿਸੇ ਕੰਪਨੀ ਦੇ ਜਿਹੜੇ ਤੁਹਾਨੂੰ ਪੁਰਾਣੇ ਡੀਲਰ ਆ ਜਿਹੜੇ ਉਹ ਨਹੀਂ ਮਿਲਣਗੇ, ਸਾਡੇ ਜਿਹੜੇ ਕੰਪਨੀ ਦੇ ਪੁਰਾਣੇ ਡੀਲਰ ਤੁਹਾਨੂੰ 20-20, 22-22, 24-24 ਸਾਲ ਪੁਰਾਣੇ ਆ ਜਿਹੜੇ ਉਹ ਮਿਲਣਗੇ ਤੁਹਾਨੂੰ। ਔਰ nestle ਇੰਡੀਆ ਲਿਮਟਿਡ ਹੈ ਜਿਹੜੀ ਉਹ ਆਪਣੇ ਜਿਹੜੇ ਡੇਅਰੀ ਤੇ ਹੈਗੀਆਂ, ਜਿਹੜੀਆਂ ਪਿੰਡਾਂ ਦੇ ਵਿੱਚ ਡੇਅਰੀ ਖੁੱਲੀਆਂ ਹੋਈਆਂ, ਉਹਨਾਂ ਨੂੰ ਰਿਕਮੈਂਡ ਕਰ ਰਹੀ ਹੈ ਪੀ ਮਾਰਕਾ ਦੀ ਫੀਡ। ਸੋ ਇੱਕ ਬਹੁਤ ਹੀ ਵਧੀਆ ਜਿਹੜੀ ਕਹਿ ਲਓ ਕਿ ਵੀ ਪ੍ਰੋਡਕਟ।
nestle ਵੱਲੋਂ ਜਾਂ pmark ਜਿਹੜੇ ਮੋਗੇ ਦੀ ਮਸ਼ਹੂਰ ਤੇਲ ਕੰਪਨੀ ਹੈਗੀ ਆ, ਉਹਨਾਂ ਵੱਲੋਂ ਤਿਆਰ ਕੀਤੇ ਜਾ ਰਹੇ ਆ। ਸੋ ਮਨ ਨੂੰ ਬੜੀ ਖੁਸ਼ੀ ਹੋਈ ਕਿ ਇੰਨੇ ਵੱਡੇ ਮੇਲੇ ਦੇ ਵਿੱਚ ਸਾਡੇ ਮੋਗੇ ਦਾ ਨਾਮ ਵੀ ਚੱਲ ਰਿਹਾ। ਬਹੁਤ ਬਹੁਤ ਧੰਨਵਾਦ।